ਉਹਦਾ ਤੇਜ ਝੱਲਿਆ ਨਾ ਜਾਵੇ। ਜਿਹੜੀ ਰੂਹ ਨਾਮ ਜਪਦੀ, ਤੇਜ ਝੱਲਿਆ ਨਾ ਜਾਵੇ। ਜਿਹੜੀ ਰੂਹ ਨਾਮ ਜਪਦੀ, ਉਹਦਾ ਝੱਲਿਆ ਨਾ ਜਾਵੇ। ਜਿਹੜੀ ਰੂਹ ਨਾਮ ਜਪਦੀ, ਉਹਦਾ ਤੇਜ ਝੱਲਿਆ ਨਾ ਜਾਵੇ। ਜਿਹੜੀ ਰੂਹ ਨਾਮ ਜਪਦੀ। ਠੀਕ ਹੈ ਜੀ, ਇਹ ਪਹਿਲੇ ਹੱਥ ਦੀ ਚਕਾਈ ਤੇਜ਼ ਦੀ ਹੈ ਤੇ ਇਹਨੂੰ ਸਲੋ ਦੇ ਵਿੱਚ ਦੇਖੋਗੇ ਹੁਣ ਕਿਵੇਂ ਵੱਜੂਗੀ। ਠੀਕ ਹੈ ਜੀ, ਠੀਕ ਹੈ ਜੀ। ਸੋ ਆਓ ਹੁਣ ਤੁਹਾਨੂੰ ਆਪਾਂ ਬੇਸ ਵਾਲੇ ਬੰਨੇ ਲੈ ਚੱਲਦੇ ਹਾਂ। ਤੇ ਸਾਰੇ ਵੀਰਾਂ ਨੂੰ ਪਹਿਲਾਂ ਹੀ ਬੇਨਤੀ ਕੀਤੀ ਹੈ ਵੀ ਸਾਡਾ YouTube channel ਜੋ ਵੀ ਚੱਲ ਰਿਹਾ ਤੁਹਾਨੂੰ ਪਤਾ ਹੀ ਹੈ, ਸਬਸਕ੍ਰਾਈਬ ਕਰੋ ਤਾਂ ਕਿ ਆਪਾਂ ਅੱਗੇ ਦੀ ਅੱਗੇ ਵੀਡੀਓ ਜੋ ਹੈ ਪਾ ਸਕੀਏ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ। ਦੇਖੋ ਜੀ, ਹੁਣ ਜੋ ਬੇਸ 'ਤੇ ਬੇਸ ਵੱਜਦਾ ਹੈ ਢੋਲਕ ਦਾ, ਸੋ ਉਹ ਦੇਖੋ ਹੁਣ। ਠੀਕ ਹੈ ਜੀ, ਠੀਕ ਹੈ ਜੀ। ਇਹ ਹੈ ਚਕਾਈ। ਜਿਵੇਂ ਹੁਣ ਉਹਤੇ ਧਾਰਨਾ ਪੜ੍ਹਨੀ ਹੋਵੇ ਤੇ ਧਾਰਨਾ ਇਸ ਚਕਾਈ 'ਤੇ ਆਪਾਂ ਧਾਰਨਾ ਪੜ੍ਹੀਏ। ਜਿੰਦ ਕੱਢ ਲੈ ਸਰੀਰ ਵਿੱਚੋਂ ਮੇਰੀ, ਜੇ ਤੂੰ ਮੈਨੂੰ ਐਵੇਂ ਰੱਖਣਾ। ਕੱਢ ਲੈ ਸਰੀਰ ਵਿੱਚੋਂ ਮੇਰੀ, ਜੇ ਤੂੰ ਮੈਨੂੰ ਐਵੇਂ ਰੱਖਣਾ। ਕੱਢ ਲੈ ਸਰੀਰ ਮੇਰੀ, ਜੇ ਤੂੰ ਮੈਨੂੰ ਐਵੇਂ ਰੱਖਣਾ। ਜਿੰਦ ਕੱਢ ਲੈ ਸਰੀਰ ਵਿੱਚੋਂ ਮੇਰੀ, ਜੇ ਤੂੰ ਮੈਨੂੰ ਐਵੇਂ ਰੱਖਣਾ। ਇਹ ਚੀਜ਼ ਠੀਕ ਹੈ ਜੀ ਵੀਰੇ, ਐਂ ਵੱਜੂਗੀ ਇਹ ਚਕਾਈ। ਤੇ ਇੱਕ ਹੋਰ ਵੀਰੇ, ਜਿਵੇਂ ਇਹ ਤੇਜ਼ ਧਾਰਨਾ ਦੇ ਵਿੱਚ ਹੀ ਵੱਜਦੀ ਹੈ ਚਕਾਈ, ਵੀ ਜੇ ਕਈ ਕੋਈ ਵੀ ਮਤਲਬ ਜਿੰਨੀ ਮਰਜ਼ੀ ਤੇਜ਼ ਧਾਰਨਾ ਹੋਵੇ ਤੇ ਇਹ ਚਕਾਈ ਜ਼ਰੂਰੀ ਵੱਜੂਗੀ। ਤੇ ਅਗਲੀਆਂ ਜੋ ਵੀ ਚਕਾਈਆਂ ਹੋਣਗੀਆਂ ਤੁਹਾਨੂੰ ਸਾਰੀਆਂ ਦੱਸੀਆਂ ਜਾਣਗੀਆਂ ਅੱਗੇ ਅੱਗੇ। ਤੇ ਸਾਰੀਆਂ ਇਹ ਵੀਰਾਂ ਨੂੰ ਬੇਨਤੀ ਹੈ ਕਿ ਸਾਡਾ YouTube channel ਜੋ ਤੁਹਾਨੂੰ ਪਤਾ ਚੱਲ ਰਿਹਾ, ਸੋ ਸਾਰੇ ਵੀਰ ਸਾਡਾ ਚੈਨਲ ਸਬਸਕ੍ਰਾਈਬ ਕਰੋ। ਸੋ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।